ਸਰਪੱਤ ਕੀ ਲਾਂਗੋ ਮੇਰਾ ਨਾਮ ਕੁਲਜੀਤ ਹੈ ਕੁਲਜੀਤ ਕੀ ਗੱਲ ਬਤੋਈ ਹੈ ਕਿਸ ਤਰ੍ਹਾਂ ਚੋਰੀ ਆ ਜੀ ਸਾਡਾ ਰਾਤ ਨੂੰ ਨਾ 1:30 ਵਜੇ ਤਾਂ ਅਮੀ ਜੀ ਸਾਡਾ ਆਥੀ ਇਥੇ ਚੋਰੀ ਹੋਇਆ ਜੀ ਲਗਭਗ 12-15 ਸਾਲ ਹੋ ਗਏ ਜੀ ਇੱਥੇ ਖੜਦਾ ਆ ਰਿਹਾ ਹੈ ਗਰਮੀ ਸਰਦੀ ਧੁੰਦ ਹੋਵੇ ਤੁਪ ਹੋਵੇ ਸ਼ਾਂ ਵੇ ਰਾਤ ਵੇ ਸਾਡਾ ਇੱਥੇ ਖੜਦਾ ਜੀ ਤੇ ਲਗਭਗ ਰਾਤੀ 1:30 ਵਜੇ ਦਾ ਟਾਈਮ ਸੀ ਕਿ ਤਿੰਨ ਅਣਪਛਤੇ ਚੋਰ ਆਏ ਨੇ ਜੀ ਤੇ ਨਾਲ ਉਹਨਾਂ ਕੋਲ ਹਥਿਆਰ ਸੀਗੇ ਕ੍ਰਪਾਨਾ ਹੈਗੇ ਸੀਗੇ ਜੀ ਤੇ ਉਹਨਾਂ ਨੇ ਤਿੰਨ ਜਣਾਂ ਨੇ ਇੱਥੋਂ ਹਾਥੀ ਜਿਹੜਾ ਚੋਰੀ ਕੀਤਾ ਸੀ ਇੱਕ ਉਹਨਾਂ ਕੋਲ ਬਾਈਕ ਸੀਗਾ ਬਾਈਕ ਜਿਹੜਾ ਸੀਗਾ ਉਹਨਾਂ ਨੇ ਗੁਰਦੁਆਰਾ ਸਾਹਿਬ ਤੋਂ ਗੁਰਦੁਆਰਾ ਸਾਹਿਬ ਦੇ ਸਾਹਮਣੇ ਲਾਇਆ ਸੀਗਾ ਜੀ ਤੇ ਬਿਨਾ ਨੰਬਰ ਪਲੇਟਾ ਤੋਂ 81 ਸੀਗਾ ਜੀ ਪਹਿਲਾਂ ਅਗਲੇ ਪਾਸੇ ਗਏ ਨੇ ਉੱਥੋਂ ਫਿਰ ਵਾਪਸੀ ਆ ਕੇ ਇੱਥੇ ਨੇ ਦੇਖ ਕੇ ਵਾਰਦਾਤ ਕੀਤੀ ਹੈ ਜੀ ਕਿਤੇ ਦੇਖਦੇ ਹੋ ਲਗਾਤਾਰ ਹੀ ਜਿਹੜਾ ਵਾਰਦਾਤਾ ਜਿਹੜੀ ਸ਼ਹਿਰ ਵਿੱਚ ਵਾਪਰ ਰਹੀ ਹੈ ਸਾਹਮਣੇ ਬੰਦਾ ਆਲੇ ਜੀ ਹਰੇਕ ਬੰਦੇ ਨਾਲ ਹੋ ਰਿਆ ਲੁੱਟ ਖੋਮਾ ਜਿਹੜੀਆਂ ਸ਼ਰਾਬ ਹੋਈਆਂ ਪਈਆਂ ਨੇ ਤੇ ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਿਹਾ ਠੀਕ ਹੈ ਜੀ ਤੇ ਪ੍ਰਸ਼ਾਸਨ ਚਾਵੇ ਤੇ ਇਹਦੇ ਉੱਤੇ ਪੂਰੀ ਨੱਥ ਜਿਹੜੀ ਉਹ ਪੈ ਸਕਦੀ ਹੈ ਠੀਕ ਹੈ ਜੀ ਸਾਡੀ ਬੇਨਤੀ ਇਹ ਹੈ ਜੀ ਪ੍ਰਸ਼ਾਸਨ ਨੂੰ ਬੇਨਤੀ ਹੈ ਸਾਡੀ ਇਹਨਾਂ ਤੇ ਜਿਹੜੀ ਪੂਰੀ ਹੈ ਉਹ ਨੱਥ ਪਾਈ ਜਾਵੇ ਤੇ ਚੋਰਾ ਨੂੰ ਕਾਬੂ ਕਰਕੇ ਤੇ ਸਾਨੂੰ ਜਿਹੜਾ ਉਹ ਇਨਸਾਫ ਦਿੱਤਾ ਜਾਵੇ ਇਹ ਨਾਮ ਕੀ ਹੈ ਜੀ ਲੈ ਕੇ ਫੇਰ ਵੀ ਗੱਲਬਾਤ ਹੋਈ ਹੈ ਕੋਈ ਚੋਰੀ ਹੋਈ ਹੈ ਜੋ ਗੱਡੀ ਇੱਥੇ ਖਲਾਰੀ ਦਾ ਹਰ ਮਤਲਬ ਮੇਰੇ ਹਿਸਾਬ ਨਾਲ 10 12 ਸਾਲ ਹੀ ਹੋ ਚਲੇ ਗੱਡੀ ਤੇ ਕਰਨੀ ਨੂੰ ਕਦੇ ਕੋਈ ਦਿੱਕਤ ਨਹੀਂ ਆਈ ਕਿਸੇ ਤਰ੍ਹਾਂ ਦੀ ਵੀ ਅੱਜ ਸਵੇਰੇ ਤੜਕੇ ਮੋਟਿਆਂ तकरीबन 5:30 ਹੋਈਏ ਉੱਠ ਕੇ ਤੇ ਮੈਂ ਕੋਠੇ ਤੋਂ ਨਾ ਬਾਣੀ ਪਾਣ ਗਿਆ ਜਾਨਵਰਾਂ ਨੂੰ ਤੇ ਉਹ ਦੇਖਿਆ ਤੇ ਉੱਥੋਂ ਨਿਗਾਹ ਮਾਰੀ ਤੇ ਗੱਡੀ ਨਹੀਂ ਥੱਲੇ ਗੜੀ ਉਹ ਇਹਨਾਂ ਨੂੰ ਮੈਂ ਸਾਰਨ ਭੱਜ ਦੌੜ ਕੀਤੀ ਭਾਈ ਮੇਰੀ ਗੱਡੀ ਚੋਰੀ ਹੋ ਗਈ ਵੀ ਜਾ ਕੇ ਸਾਰੇ ਕੈਮਰੇ ਕਮਰੇ ਚੈੱਕ ਕੀਤੇ ਹੁੰਦੇ ਜ ਖੁਸ਼ ਲੋਕ ਆਏ ਸੀਗੇ ਜਿੰਦੇ ਚ ਲੋਕਾਂ ਨੇ ਅਸੀਂ ਹਾਰ ਪੜੇ ਇਹ ਨਾਲ ਕਰਮਾਨਾ ਕਰਬੋਨਾ ਤੇ ਬਸ ਉਹ ਦੇਖ ਕੇ ਬੜੇ ਆਰਾਮ ਨਾਲ ਲੈ ਕੇ ਗਿਆ ਨਹੀਂ ਤਾਂ ਕੋਈ ਦਿੱਕਤ ਨਹੀਂ ਵੇਖੋ ਭੋਗ ਲੈ ਕੇ ਗਿਆ ਗੱਡੀ ਉਹ ਹਾਂਜੀ ਬੱਸ ਕੀ ਕਰਦੇ ਮੰਗੇ ਇਹ ਵੀ ਸਾਡੀ ਗੱਡੀ ਲੈ ਕੇ ਗਿਆ ਗਰੀਬ ਬੰਦੇ ਆ ਇਹ ਕਦੇ ਉਹ ਹੀ ਕੰਮ ਕਰਨੇ ਆ ਹੀ ਸਾਨੂੰ ਗੱਡੀ ਦਿੱਤੀ ਜਾਵੇ ਵਾਪਸ ਸਾਡੀ ਜੋ ਲੈ ਕੇ ਆ ਜੀ ਹਾਂਜੀ ਹਾਂਜੀ ਬਿਲਕੁਲ ਹੋਰ ਕੋਈ ਕੰਮ ਨਹੀਂ ਹੈਗਾ ਜੀ ਹਾਂ ਜੀ ਜਿਸੀ ਕੀ ਹੋਰ ਅੱਲਾਹ